ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਦੀ ਆਪਣੀ ਵੀਡੀਓ, ਕੱਲ੍ਹ ਸ਼ਾਮ ਨੂੰ ਰੱਖੜੀਆਂ ਆਈਆਂ ਸੀਗੀਆਂ ਤੇ ਵੱਡੀ ਦੀਦੀ ਦੀਆਂ ਆਈਆਂ ਵਾ ਤੇ ਛੋਟੀ ਨੇ ਤਾਂ ਹਜੇ ਪਾਉਣੀਆਂ ਵਾ। ਤੇ ਵੱਡੀ ਦੀਦੀ ਦੇ ਰੱਖੜੀਆਂ, ਮੈਂ ਕਿਹਾ ਚਲੋ ਆਪਾਂ ਇੱਕ ਰੱਖੜੀ ਤੇ ਵੀਡੀਓ ਬਣਾਉਂਦੇ ਆ ਵੀ ਬੜਾ ਹਨਾ ਹੁੰਦਾ ਵਾ ਇਹ ਭੈਣ ਭਰਾਵਾਂ ਦਾ, ਆਪਾਂ ਨੂੰ ਪਤਾ ਇਹ ਤਿਉਹਾਰ ਆ, ਭੈਣਾਂ ਆਪਣੇ ਭਰਾ ਦੀ ਗੁੱਟ ਤੇ ਰੱਖੜੀ ਬੰਨ੍ਹਦੀਆਂ ਵਾ ਤੇ ਵੀ ਬਹੁਤ ਆਪਣੇ ਭਾਰਤ 'ਚ ਮਨਾਇਆ ਜਾਂਦਾ ਵਾ ਇਹ ਤਿਉਹਾਰ। ਤੇ ਵੀ ਮਤਲਬ ਚਾਅ ਜਿਹਾ ਵੀ ਹੁੰਦਾ ਹੈ ਨਾ। ਹੁਣ ਤਾਂ ਜਿਵੇਂ ਲੋਕਾਂ 'ਚ ਇੰਨੇ ਚਾਅ ਜਿਹੇ ਨਹੀਂ ਰਹੇ ਗੇ, ਪਹਿਲਾਂ ਆਪਣੇ ਟਾਈਮ ਤਾਂ ਬਹੁਤ ਜ਼ਿਆਦਾ ਚਾਅ ਹੁੰਦਾ ਸੀਗਾ ਵੀ ਕੋਈ ਵੀ ਤਿਉਹਾਰ ਹੁੰਦਾ ਸੀਗਾ ਅਤੇ ਵੀ ਆਪਾਂ ਨੂੰ ਬਹੁਤ ਚਾਅ ਹੁੰਦਾ ਸੀ, ਆਪਾਂ ਬੜੀ ਬੇਸਬਰੀ ਨਾਲ ਉਹਦੀ ਵੇਟ ਕਰਦੇ ਸੀਗੇ। ਅਤੇ ਹੁਣ ਵੀ ਆਪਾਂ ਨੂੰ ਤਾਂ ਹੁਣ ਵੀ ਰਹਿੰਦਾ ਵਾ ਵੀ ਬਹੁਤ, ਜਿਵੇਂ ਹਿਸਾਬ ਨਾਲ ਮੈਂ ਆਪਦੀ ਗੱਲ ਕਰਾਂ, ਮੈਨੂੰ ਤਾਂ ਕੋਈ ਵੀ ਤਿਉਹਾਰ ਆਉਂਦਾ ਵਾ ਜਦੋਂ ਮੈਂ ਇੱਥੇ ਵੀ ਆਈ ਨੂੰ ਸੱਤ ਅੱਠ ਸਾਲ ਹੋ ਗਏ, ਕੋਈ ਵੀ ਤਿਉਹਾਰ ਆ ਜਿਹੜਾ ਆਪਣਾ, ਆਪਾਂ ਤਾਂ ਉਵੇਂ ਮਨਾਉਂਦੇ ਹਾਂ। ਨਾਲੇ ਚਲੋ ਇੰਨੇ ਨਾਲ ਬੱਚਿਆਂ ਨੂੰ ਪਤਾ ਲੱਗ ਜਾਂਦਾ ਵੀ ਥੋੜ੍ਹਾ ਸ਼ੌਂਕ ਜਿਹਾ ਹੁੰਦਾ ਵਾ। ਮੈਨੂੰ ਕਹਿ ਵੀ ਦਿੰਦੇ ਆ ਸਾਰੇ ਵੀ ਤੈਨੂੰ ਬੜਾ ਚਾਅ ਜਿਹਾ ਰਹਿੰਦਾ ਹਰੇਕ ਗੱਲ ਦਾ, ਕੋਈ ਵੀ ਆਉਣਾ ਹੋਵੇ ਨਾ। ਅਤੇ ਪਤਾ ਨਹੀਂ ਤਾਂ ਖਣੀ ਆਪਾਂ ਬਚਪਨ 'ਚ ਸਾਰੇ ਇੰਨੇ ਵਧੀਆ ਇੰਜੋਏ ਕੀਤੇ ਆ, ਮਨਾਏ ਆ, ਅਤੇ ਹੁਣ ਵੀ ਮਤਲਬ ਉਵੇਂ ਜਿਹਾ ਹੀ ਰਹਿੰਦਾ ਹੈ ਨਾ ਵੀ ਆਪਾਂ ਮਨਾਈਏ। ਚਲੋ ਇੱਥੇ ਕੰਮਾਂ ਕਾਰਾਂ 'ਚ ਸਾਰੀ ਦਿਹਾੜੀ ਮਸ਼ੀਨਾਂ ਬਣੇ ਹੋਏ ਆ, ਦਿਮਾਗ ਉਹ ਜਿਹੇ ਹੁੰਦੇ। ਚਲੋ ਕਹੀਦਾ ਵੀ ਚਲੋ ਕੋਈ ਆਪਦਾ ਹੈ ਨਾ, ਆਪਾਂ ਜਿਹੜਾ ਤਿਉਹਾਰ ਆਉਂਦਾ ਵਾ ਉਹਨੂੰ ਤਾਂ ਮਨਾਈਏ ਇੱਕ ਦਿਨ ਤਾਂ ਵੀ ਚਲੋ ਖੁਸ਼ੀ ਜਿਹੀ ਹੁੰਦੀ ਆ ਮਨਾ ਕੇ। ਚੱਲ ਇੰਨੇ ਨਾਲ ਨਾਲੇ ਆਪਣੇ ਬੱਚਿਆਂ ਨੂੰ ਪਤਾ ਲੱਗ ਜਾਂਦਾ। ਮੈਂ ਤਾਂ ਬੱਚਿਆਂ ਨੂੰ ਬਹੁਤ ਦੱਸਦੀ ਰਹਿੰਦੀ ਹਾਂ ਕੋਈ ਵੀ ਤਿਉਹਾਰ ਆਉਂਦਾ, ਜਿਵੇਂ ਕੋਈ ਰੱਖੜੀ, ਦੀਵਾਲੀ ਜਾਂ ਕੋਈ ਲੋਹੜੀ, ਵੀ ਅਸੀਂ ਐਂ ਮਨਾਉਂਦੇ ਹੁੰਦੇ ਸੀ, ਅਸੀਂ ਐਂ ਇੰਨਾ ਕਰਦੇ ਸੀ, ਕਿਉਂਕਿ ਉਦੋਂ ਅਤੇ ਇਸ ਟਾਈਮ 'ਚ ਹੁਣ ਬਹੁਤ ਫਰਕ ਆ। ਉਦੋਂ ਸਾਰੇ ਜਿਹੜੇ ਵੀ ਕੋਈ ਵੀ ਤਿਉਹਾਰ ਸੀ, ਸਾਰੇ ਬੜੀ ਬੇਸਬਰੀ ਨਾਲ ਉਡੀਕ ਕਰਦੇ ਸੀਗੇ। ਹੁਣ ਤਾਂ ਕਿਸੇ ਕਿਸੇ ਨੂੰ ਪਤਾ ਹੁੰਦਾ, ਕੋਈ ਕੋਈ ਨਹੀਂ, ਪਰ ਹੁਣ ਥੋੜ੍ਹਾ ਜਿਹਾ ਫਿਰ ਵੀ ਫਰਕ ਪੈ ਗਿਆ। ਲੋਕ ਫਿਰ ਪੁਰਾਣੇ ਆਪਣੇ ਜਿਹੜੇ ਸੱਭਿਆਚਾਰ ਨਾਲ ਜੁੜਦੇ ਜਾ ਰਹੇ ਆ। ਹਰੇਕ ਜਿਹੜੀ ਚੀਜ਼ ਆ ਵੀ ਜਿਵੇਂ ਆਪਾਂ ਪਹਿਲਾਂ ਸਾਰੇ ਤਿਉਹਾਰ ਮਨਾਉਂਦੇ ਸੀਗੇ, ਹੁਣ ਵੀ ਮਨਾ ਰਹੇ ਆ। ਉਹਨਾਂ ਵਿੱਚੋਂ ਹੀ ਆ ਇੱਕ ਰੱਖੜੀ। ਹੁਣ ਪਤਾ ਜਿਵੇਂ ਉੱਨੀ ਅਗਸਤ ਨੂੰ ਰੱਖੜੀ ਆ ਰਹੀ ਆ ਅਤੇ ਦੀਦੀ ਹੁਣਾਂ ਨੇ ਰੱਖੜੀਆਂ ਭੇਜੀਆਂ ਵਾ ਅਤੇ ਆਹ ਵੱਡੀ ਦੀਦੀ ਦੀਆਂ ਕੱਲ੍ਹ ਰੱਖੜੀਆਂ ਆਈਆਂ ਵਾ, ਕੱਲ੍ਹ ਸ਼ਾਮ ਨੂੰ ਆਈਆਂ ਵਾ। ਅਤੇ ਮੈਂ ਤਾਂ ਨਹੀਂ ਵੈਸੇ ਭੇਜ ਦਿੰਦੀ, ਮੇਰੀ ਚਲੋ ਉੱਥੇ ਭੈਣ ਹੈਗੀ, ਉਹ ਬੰਨ੍ਹ ਦਿੰਦੀ ਆ। ਅਤੇ ਇਸ ਵਾਰ ਤਾਂ ਮੇਰੇ ਭਰਾਵਾਂ ਨੇ ਮੈਨੂੰ ਸੀਗਾ, ਦੋਨਾਂ ਦੇ ਬਣ ਗਿਆ ਸੀ, ਉਹਨਾਂ ਨੇ ਸਾਡੇ ਕੋਲ ਹੀ ਆ ਜਾਣਾ। ਮੈਂ ਕਿਹਾ ਸੀ ਚਲੋ ਰੱਖੜੀ ਤੱਕ ਆ ਜਾਣਗੇ, ਅਤੇ ਪਰ ਨਹੀਂ ਉਹਨਾਂ ਦਾ ਬਣਿਆ, ਸ਼ਾਇਦ ਰੱਖੜੀ ਤੋਂ ਬਾਅਦ 'ਚੋਂ, ਪਤਾ ਨਹੀਂ, ਸ਼ਾਇਦ ਪਹਿਲਾਂ ਵੀ ਆ ਜਾਣ। ਅਤੇ ਇਹ ਜਿਹੜਾ ਰੱਖੜੀ ਆ, ਇਹਦਾ ਮਤਲਬ ਅਰਥ ਕੀ ਆ, ਆਪਾਂ ਤੁਹਾਨੂੰ ਦੱਸਦੇ ਹਾਂ। ਜਿਹੜੀ ਰੱਖੜੀ ਸ਼ਬਦ ਆ ਨਾ, ਉਹਦਾ ਅਰਥ ਆ ਜਿਹੜੇ ਰੱਖ ਰੱਖ ਹੁੰਦਾ ਸੁਰੱਖਿਆ, ਮਹਿਫੂਜ਼, ਅਤੇ ਜਿਹੜੀ ਡੀ ਹੁੰਦਾ ਉਹ ਹੁੰਦਾ ਵਾ ਕਰਨੀ, ਰੱਖਿਆ ਕਰਨੀ ਜਾਂ ਰੱਖਿਆ ਕਰਨ ਵਾਲਾ, ਠੀਕ ਹੈ ਨਾ। ਅਤੇ ਜਿਹੜੇ ਹਿੰਦੀ 'ਚ ਜਦੋਂ ਆਪਾਂ ਕਹਿੰਦੇ ਹਾਂ ਰਕਸ਼ਾ ਬੰਧਨ, ਇਹ ਹੁੰਦਾ ਰੱਖਿਆ ਕਰਨ ਵਾਲਾ, ਜਾਂ ਬੰਧਨ ਹੁੰਦਾ ਵੀ ਗੰਢ, ਕੋਈ ਬੰਨ੍ਹਣਾ ਜਾਂ ਗੰਢ, ਜਿਹਨੂੰ ਇਹਨੂੰ ਕਹਿ ਦਿੰਦੇ ਵੀ ਭੈਣ ਭਰਾ ਦੀ ਵੀ ਰੱਖਿਆ ਕਰਦਾ, ਭਰਾ ਜਿਹੜਾ ਆਪਦੀ ਭੈਣ ਦੀ ਰੱਖਿਆ ਕਰਦਾ, ਭੈਣ ਆਪਦੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀ ਹੈ ਅਤੇ ਭਰਾ ਜਿਹੜਾ ਵੀ ਉਹਨੂੰ ਰੱਖਿਆ ਦਾ ਵਚਨ ਦਿੰਦਾ ਵੀ ਮੈਂ ਤੇਰੀ ਰੱਖਿਆ ਕਰੂੰਗੀ, ਰੱਖਿਆ ਕਰੂੰਗਾ, ਹੈ ਨਾ। ਇਹ ਵੀ ਆਪਣੇ ਹੈਗੇ ਆ ਵੀ ਆਪਾਂ ਜਿੱਥੋਂ ਤੱਕ ਵੀ ਸੁਣਦੇ ਹੁੰਦੇ ਸੀ ਪਹਿਲਾਂ ਤਾਂ ਇਕੱਲਾ ਟਾਈਮ, ਪਹਿਲੇ ਟਾਈਮ 'ਚ ਤਾਂ ਮਤਲਬ ਇਕੱਲੇ ਧਾਗੇ ਹੀ ਸੀਗੇ, ਭੈਣਾਂ ਧਾਗੇ ਹੀ ਬੰਨ੍ਹਦੀਆਂ ਹੁੰਦੀਆਂ ਸੀ ਆਪਣੇ ਭਰਾ ਦੇ। ਜਿਵੇਂ ਹੁਣ ਅਸੀਂ ਵੀ ਦੇਖਦੇ ਆਏ ਹਾਂ, ਮੰਮੀ ਹੁਣਾਂ ਨੇ ਜਦੋਂ ਮਤਲਬ ਮਾਮਾ ਜੀ ਹੁਣੀ ਫੌਜ 'ਚ ਸੀਗੇ, ਮੰਮੀ ਹੁਣਾਂ ਨੇ ਰੱਖੜੀਆਂ ਪਾਉਂਦੀਆਂ ਸੀ, ਕੋਰੀਅਰ ਕਰਾਉਂਦੀ ਹੁੰਦੀ ਸੀ, ਚਿੱਠੀਆਂ ਹੁੰਦੀਆਂ ਸੀਗੀਆਂ ਉਦੋਂ ਵਿੱਚ ਨੀਲੇ ਲਿਫਾਫੇ ਵਾਲੀਆਂ ਵੀ। ਬਹੁਤ ਜਿਹੜੇ ਸਾਡੇ ਟਾਈਮ ਦੇ ਸ ਵਾਰਤਾ ਜਿਹਨਾਂ ਦਾ ਸਾਰਿਆਂ ਨੂੰ ਪਤਾ ਹੀ ਹੋਣਾ ਵਾ ਵੀ ਉਸ ਟਾਈਮ ਉਹਦੇ ਵਿੱਚ ਪਾਉਂਦੀਆਂ ਹੁੰਦੀਆਂ ਸੀ ਰੱਖੜੀਆਂ। ਫਿਰ ਉਹ ਪਤਾ ਨਹੀਂ ਮਹੀਨੇ ਮੂਹਨੇ ਬਾਅਦ ਪਹੁੰਚਦੀਆਂ ਹੁੰਦੀਆਂ ਸੀ ਵੀ, ਅਤੇ ਫਿਰ ਬਾਅਦ 'ਚ ਉਡੀਕੀ ਜਾਣਾ ਹੈ ਨਾ, ਮਹੀਨੇ ਬਾਅਦ ਜਾਂ ਕਦੋਂ ਰੱਖੜੀ ਦਾ ਮਤਲਬ ਮਾਮੇ ਹੋਣਾਂ ਨੇ ਚਿੱਠੀ ਪਾ ਕੇ ਫਿਰ ਜਵਾਬ ਦੇਣਾ ਵੀ ਹਾਂਜੀ ਪਹੁੰਚ ਗਈਆਂ ਜਾਂ ਕਿਵੇਂ ਹੈ ਨਾ। ਚਲੋ ਹੁਣ ਤਾਂ ਆਪਾਂ ਜਿਵੇਂ ਕੱਲ੍ਹ ਆਈਆਂ, ਨਾਲ ਦੀ ਨਾਲ ਮੈਂ ਦੀਦੀ ਨੂੰ ਫੋਨ ਲਾ ਕੇ ਦੱਸਤਾ ਵੀ ਰੱਖੜੀਆਂ ਆ ਗਈਆਂ ਹੈ ਨਾ। ਅਤੇ ਹੁਣ ਜਦੋਂ ਆਪਾਂ ਬੰਨਾਂਗੇ, ਵੀਡੀਓ ਕਾਲ ਵੀ ਸਾਰਾ ਇੱਦਾਂ ਦੇਖ ਲੈਂਦੇ ਆਪਾਂ। ਅਤੇ ਇਹ ਵੀ ਮਤਲਬ ਜਿਵੇਂ ਹੁਣ ਕਈ ਭੈਣ ਭਰਾ ਹੁਣ ਆਪਸ 'ਚ ਦੂਰ ਦੂਰ ਬੈਠੇ ਆ ਅਤੇ ਉਹ ਇੱਕ ਦੂਜੇ ਨੂੰ ਵੀ ਮਤਲਬ ਤਰਸਦੇ ਆ, ਜਿਵੇਂ ਮੇਰੇ ਵਰਗੇ ਮੈਂ ਵੇਖਦੀ ਹੁੰਦੀ ਹਾਂ ਹੈ ਨਾ। ਵੈਸੇ ਪਿਛਲੀ ਵਾਰ ਤਾਂ ਨਹੀਂ ਗਏ, ਉਦੋਂ ਪਿਛਲੀ ਵਾਰ ਤਾਂ ਅਸੀਂ ਉੱਥੇ ਹੀ ਸੀਗੇ, ਬੰਨੀਆਂ ਸੀਗੀਆਂ ਪਿਛਲੀ ਵਾਰ। ਚਲੋ ਮੈਂ ਵੀਡੀਓ ਕਾਲ ਲਾ ਲੈਂਦੀ ਹਾਂ ਜਦੋਂ ਮੇਰੀ ਭੈਣ ਬੰਨ੍ਹਦੀ ਆ। ਚਲੋ ਇੱਦਾਂ ਹੀ ਹੁਣ ਤਾਂ ਜੇ ਵੀਡੀਓ ਕਾਲਾਂ ਦਾ ਬਹੁਤ ਸੌਖਾ, ਐਂ ਲੱਗਦਾ ਜਿਵੇਂ ਆਪਾਂ ਕੋਲ ਹੀ ਬੈਠੇ ਹੁੰਦੇ ਹਾਂ। ਇੱਥੇ ਚਲੋ ਬੱਚਿਆਂ ਨੂੰ ਦੱਸਦੇ ਹਾਂ, ਬੱਚਿਆਂ ਨੂੰ ਵੀ ਇੱਦਾਂ ਵੀ ਐਂ ਵੀ ਆਪਣੇ ਸੱਭਿਆਚਾਰ ਨਾਲ ਆਪਣੇ ਜੋੜਦੇ ਹਾਂ ਨਾ, ਵੀ ਜਿਹੜੇ ਆਪਣੇ ਤਿਉਹਾਰ ਆ ਵੀ ਬੰਨ੍ਹਦੇ ਆ ਰੱਖੜੀ ਇੱਕ ਦੂਜੇ ਵੀ ਖੁਸ਼ੀ ਜਿਹੀ ਮਹਿਸੂਸ ਹੁੰਦੀ ਆ ਵੀ ਆਪਾਂ ਆਪਣਾ ਜਿਹੜਾ ਤਿਉਹਾਰ ਆ ਉਹ ਮਨਾਉਂਦੇ ਹਾਂ। ਵੈਸੇ ਮਨਾਉਣਾ ਵੀ ਚਾਹੀਦਾ ਵਾ ਜਿਹੜੇ ਆਪਣੇ ਤਿਉਹਾਰ ਆ, ਮੈਂ ਤਾਂ ਇਹੀ ਮੰਨਦੀ ਹਾਂ ਵੀ ਮਨਾਉਣਾ ਵੀ ਚਾਹੀਦਾ ਅਤੇ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ। ਜਿਵੇਂ ਦੇਖਿਆ ਜਾਵੇ ਤਾਂ ਇਹਦੀਆਂ ਇਤਿਹਾਸਕ ਜਿਹੜੀ ਇਹਦੀ ਇਤਿਹਾਸ ਵੀ ਇਹਦੀਆਂ ਕਈ ਕਥਾਵਾਂ ਜਿਹੜੀਆਂ ਪ੍ਰਚਲਿਤ ਆ ਵੀ ਆਪਾਂ ਜ਼ਿਆਦਾ ਤਾਂ ਨਹੀਂ ਆਪਾਂ ਗੱਲ ਕਰਦੇ ਗੇ, ਜਿਵੇਂ ਇੱਕ ਦੋ ਬਾਰੇ ਆਪਾਂ ਨੂੰ ਪਤਾ ਵਾ। ਜਿਵੇਂ ਇੱਕ ਤਾਂ ਕਹਿੰਦੇ ਵੀ ਆਰੀਆ ਸਮਾਜ ਦੇ ਜਿਹੜੇ ਲੋਕ ਜਦੋਂ ਆਪਣੇ ਭਾਰਤ 'ਚ ਆਏ ਸੀਗੇ ਅਤੇ ਉਦੋਂ ਉਹ ਵੀ ਰੱਖੜੀ ਬੰਨ੍ਹਦੇ ਸੀ, ਵੀ ਉਹਨਾਂ ਦੀ ਦੇਖਾ ਰੇਖੀ ਦੇ ਨਾਲ ਹੀ ਆਪਣੇ ਭਾਰਤ ਦੇ ਲੋਕ ਆ ਜਿਹੜੇ ਉਹ ਰੱਖੜੀ ਬੰਨ੍ਹਣ ਲੱਗ ਗਏ। ਇੱਕ ਸੀ ਕਹਿੰਦੇ ਵੀ ਜਿਹੜੇ ਰਾਜਪੂਤ ਘਰਾਣੇ ਦੀਆਂ ਔਰਤਾਂ ਸੀਗੀਆਂ, ਵੀ ਜਦੋਂ ਉਹਨਾਂ ਦੇ ਯੋਧੇ ਜਿਹੜੇ ਲੋਕ ਸੀ ਰਣ ਭੂਮੀ 'ਚ ਜਾਂਦੇ ਸੀ, ਯੁੱਧ ਲਈ ਜਾਂਦੇ ਸੀਗੇ, ਉਹ ਉਹਨਾਂ ਦੇ ਰੇਸ਼ਮੀ ਧਾਗੇ ਨਾਲ ਰੱਖੜੀ ਬੰਨ੍ਹ ਕੇ ਧਾਗਾ ਬੰਨ੍ਹਦੀਆਂ ਹੁੰਦੀਆਂ ਸੀਗੀਆਂ ਅਤੇ ਸੰਧੂਰ ਦਾ ਟਿੱਕਾ ਲਾਉਂਦੀਆਂ ਸੀ, ਵੀ ਉਹਦੇ ਤੋਂ ਇਹ ਰੱਖੜੀ ਦਾ ਰਿਵਾਜ਼ ਚੱਲ ਪਿਆ ਨਾ। ਜਿਵੇਂ ਵੀ ਆ ਚਲੋ ਚੱਲਿਆ ਹੈ ਨਾ, ਠੀਕ ਆ ਵੀ ਵਧੀਆ ਵਾ ਵੀ ਮਨਾਉਂਦੇ ਆ। ਹੁਣ ਜਿਵੇਂ ਕਈ ਭੈਣਾਂ ਹੁਣ ਜਿਹੜੀਆਂ ਹੁੰਦੀਆਂ ਸਹੁਰੇ ਹੁੰਦੀਆਂ ਵਾ, ਸਾਡੇ 'ਤੇ ਵੀ ਉਹ ਦਿਨ ਆਇਆ, ਬੜਾ ਬੇਸਬਰੀ ਨਾਲ ਉਹ ਉਡੀਕ ਕਰਨਾ ਵੀ ਰੱਖੜੀ ਆ ਜਾਵਾਂਗੇ, ਰੱਖੜੀ ਬੰਨ੍ਹਣ ਜਾਵਾਂਗੇ। ਰੱਖੜੀਆਂ ਖਰੀਦਣ ਦਾ ਪਹਿਲਾਂ ਸ਼ੌਂਕ ਹੋਣਾ, ਹੁਣ ਵੀ ਹੈਗਾ ਜਿਹੜੇ ਉੱਥੇ ਹੈਗੇ ਆ ਨਾ, ਪਹਿਲਾਂ ਰੱਖੜੀਆਂ ਖਰੀਦ ਕੇ ਫੇਰ ਬੰਨ੍ਹਣ ਜਾਣਾ ਭਰਾਵਾਂ ਦੇ ਨਾ, ਕਿੰਨਾ ਖੁਸ਼ੀ ਜਿਹੀ ਹੁੰਦੀ ਆ, ਮਨ ਨੂੰ ਚਾਅ ਜਿਹਾ ਹੁੰਦਾ ਵਾ। ਅਤੇ ਹੁਣ ਤਾਂ ਜਿਵੇਂ ਪਹਿਲੋਂ ਚਲੋ ਧਾਗੇ ਸੀਗੇ ਪਹਿਲਾਂ ਬੰਨ੍ਹਦੇ, ਫੇਰ ਹੁਣ ਤਾਂ ਬ ਬਹੁਤ ਮਹਿੰਗੀਆਂ ਮਹਿੰਗੀਆਂ ਰੱਖੜੀਆਂ, ਜਿਵੇਂ ਦੀਦੀ ਦੀ ਵੀ ਰੱਖੜੀਆਂ ਬਹੁਤ ਜ਼ਿਆਦਾ ਸੋਹਣੀਆਂ ਵਾ। ਰੱਖੜੀ ਵਾਲੇ ਦਿਨ ਆਪਾਂ ਇਹ ਕਰਾਂਗੇ, ਓਪਨ ਦਿਖਾਵਾਂਗੇ ਤੁਹਾਨੂੰ। ਅਤੇ ਫਿਰ ਦੂਜਾ ਜਿਵੇਂ ਹੁਣ ਤਾਂ ਕਈ ਸੋਨੇ ਦੀਆਂ, ਚਾਂਦੀ ਦੀਆਂ ਨਾ, ਦੇਖੋ ਦੇਖ ਜਿੰਨੀ ਕੁ ਹੁੰਦੀ ਆ ਭੈਣਾਂ ਆਪਦਾ ਕਰੀ ਜਾਂਦੀਆਂ, ਕੋਈ ਭਰਾ ਨੂੰ ਸੋਨੇ ਦੀ ਚਾਂਦੀ ਦੀਆਂ ਵੀ ਰੱਖੜੀਆਂ ਲਈ ਜਾਂਦੀਆਂ, ਸੋਨੇ ਦੀਆਂ ਵੀ ਲਈ ਜਾਂਦੀਆਂ ਨਾ। ਅਤੇ ਪਰ ਜਦੋਂ ਵੀ ਹੁਣ ਵੇਖਿਆ ਜਾਵੇ ਇਹ ਹੁਣ ਦਿਨੋਂ ਦਿਨ ਮਹਿੰਗਾਈ ਵੀ ਹੁੰਦੀ ਜਾਂਦੀ ਆ।
ਜਿਵੇਂ ਪਿਛਲੀ ਵਾਰ ਤਾਂ ਨਹੀਂ, ਉਦੋਂ ਪਿਛਲੀ ਵਾਰ ਅਸੀਂ ਗਏ ਸੀ, ਮੈਂ ਅਸੀਂ ਖਰੀਦਣ ਗਏ ਰੱਖੜੀਆਂ, ਮੈਂ ਸੁਣ ਕੇ ਰੇਟ, ਕਿਉਂਕਿ ਸੱਤ ਅੱਠ ਸਾਲ ਹੋ ਗਏ ਨਾ ਆਇਆਂ ਨੂੰ, ਪਹਿਲਾਂ ਖਰੀਦਦੇ ਹੁੰਦੇ ਸੀ, ਵੇਖ ਕੇ ਵੀ ਹੁਣ ਮਹਿੰਗਾਈ ਵੀ ਇੰਨੀ ਹੋ ਗਈ। ਅਤੇ ਚਲੋ ਜਿਵੇਂ ਮਰਜ਼ੀ ਆ ਨਾ, ਮਹਿੰਗਾਈ ਹੈਗੀ ਆ ਜਾਂ ਨਹੀਂ ਹੈਗੀ ਆ, ਵੀ ਜਦੋਂ ਭੈਣਾਂ ਨੇ ਆਪਣੇ ਭਰਾ ਨੂੰ ਕੋਈ ਵੀ ਚੀਜ਼ ਦੇਣੀ ਹੁੰਦੀ ਆ ਅਤੇ ਉਦੋਂ ਭੈਣਾਂ ਨਾ ਤਾਂ ਰੇਟ ਵੇਖਦੀਆਂ, ਨਾ ਮਹਿੰਗਾਈ ਵੇਖਦੀਆਂ, ਵੀ ਉਹਨਾਂ ਨੇ ਦੇਣੀ ਹੀ ਦੇਣੀ ਹੁੰਦੀ ਆ, ਉਹਨਾਂ ਨੂੰ ਖੁਸ਼ੀ ਹੁੰਦੀ ਆ ਵੀ ਅਸੀਂ ਆਪਦੇ ਭਰਾਵਾਂ ਨੂੰ ਇਹ ਚੀਜ਼ ਦੇਣੀ ਆ। ਅਤੇ ਬਾਕੀ ਜਿਹੜੇ ਬਦਲੇ 'ਚ ਜਿੰਨਾ ਭਰਾ ਜਿੰਨੇ ਜੋਗੇ ਹੁੰਦੇ ਆ ਅਤੇ ਭਰਾ ਵੀ ਆਪਦੀ ਭੈਣਾਂ ਨੂੰ ਦਿੰਦੇ ਰਹਿੰਦੇ ਆ। ਭਲੇ ਆਪਣੇ ਕੋਲ ਲੱਖ ਚੀਜ਼ ਆ, ਕੁਛ ਵੀ ਆ, ਪਰ ਉਹ ਖੁਸ਼ੀ ਜਿਹੀ ਹੁੰਦੀ ਆ। ਹੁਣ ਜਿਵੇਂ ਮੰਮੀ ਹੁਣਾਂ ਨੇ, ਮੈਂ ਹੁਣ ਕੱਪੜੇ ਮੰਗਵਾਏ ਸੀ, ਪਿਛਲੀ ਵਾਰ ਵੀਡੀਓ ਵੀ ਬਣਾਈ ਸੀਗੀ ਅਤੇ ਰੱਖੜੀ ਦੇ ਵੀ ਮੰਮੀ ਕਹਿੰਦੀ ਵੀ ਤੇਰੇ ਰੱਖੜੀ ਦਾ ਸੂਟ ਨਾਲ ਹੀ ਭੇਜ ਦਈਏ। ਭਲੇ ਮੈਂ ਜਿੰਨੇ ਮਰਜ਼ੀ ਸੂਟ ਮੰਗਵਾਏ ਸੀ, ਪਰ ਚਾਅ ਜਿਹਾ ਹੁੰਦਾ ਨਾ ਪੇਕਿਆਂ ਤੋਂ ਚੀਜ਼ ਆਉਂਦਾ। ਮੈਂ ਕਿਹਾ ਵੀ ਨਹੀਂ, ਚਲੋ ਵੀ ਉਦੋਂ ਤੱਕ ਬਣ ਗਿਆ ਤਾਂ ਹੈ ਨਾ ਵੀ ਇਹ ਲੈ ਆਉਣਗੇ ਮੇਰੇ ਭਰਾ ਹੁਣੀ, ਵੀ ਨਾਲ ਆ ਜਾਣਗੇ, ਨਾਲੇ ਮੈਂ ਉਸ ਟਾਈਮ ਮੈਂ ਕਿਹਾ ਪਾ ਲੂੰਗੀ। ਅਤੇ ਫੇਰ ਵੀ ਹੁਣ ਫਿਰ ਮੰਮੀ ਹੁਣ ਕਹਿੰਦੇ ਵੀ ਚੱਲ ਇਹਨਾਂ ਦਾ ਨਹੀਂ ਬਣਿਆ ਤਾਂ ਵੀ ਉਹ ਤੇਰੇ ਕੱਪੜੇ ਕੋਰੀਅਰ ਕਰਵਾ ਦਈਏ। ਮੈਂ ਕਿਹਾ ਵੀ ਚੱਲ ਨਹੀਂ, ਮੇਰੇ ਕੋਲ ਕੱਪੜੇ ਤਾਂ ਹੈਗੇ ਆ, ਵੀ ਤੁਸੀਂ ਜੇ ਤਾਂ ਵੀ ਕੋਈ ਨਾ ਜਦੋਂ ਫੇਰ ਆ ਗਏ ਉਦੋਂ ਹੀ ਲੈ ਆਉਣਾ, ਮੇਰਾ ਰੱਖੜੀ ਦਾ ਸੂਟ ਰੱਖੀ ਰੱਖ। ਮਤਲਬ ਚਾਅ ਜਿਹਾ ਹੁੰਦਾ ਨਾ ਵੀ ਪੇਕਿਆਂ ਵੱਲੋਂ ਚੀਜ਼ ਦਿੱਤੀ ਆ, ਵੀ ਆਹ ਰੱਖੜੀ 'ਤੇ ਮਿਲਿਆ, ਅਤੇ ਉੱਧਰੋਂ ਪੇਕਿਆਂ ਨੂੰ ਵੀ ਹੁੰਦਾ। ਪਹਿਲਾਂ ਬੜਾ ਟਾਈਮ ਹੁੰਦਾ ਸੀ ਹੈ ਨਾ, ਜਿਵੇਂ ਅਸੀਂ ਜਾਣਾ ਉੱਧਰੋਂ, ਸਾਨੂੰ ਵੀ ਹੋਣਾ ਇੱਧਰ ਤਿਆਰੀ ਕਰਨੀ ਅਸੀਂ ਵੀ ਦੀਦੀ ਹੁਣਾਂ ਨੇ ਆਉਣਾ, ਰੱਖੜੀ ਦੇ ਸੂਟ ਲੈਣੇ ਆ, ਰੱਖੜੀ ਦੇ ਕੱਪੜੇ ਆ, ਆਹ ਇੱਦਾਂ ਵਾ। ਫਿਰ ਸਾਨੂੰ ਗਾਂਹ ਹੁੰਦਾ ਸੀਗਾ ਜਾ ਕੇ ਵੀ ਭਲੇ ਦੇਣਾ ਲੈਣਾ ਜਿਵੇਂ ਬਣਿਆ ਵੀ ਨਾ, ਇਹ ਮਤਲਬ ਇਹਨਾਂ ਗੱਲਾਂ 'ਚ ਬੜੀ ਖੁਸ਼ੀ ਜਿਹੀ ਮਹਿਸੂਸ ਹੁੰਦੀ ਸੀਗੀ ਵੀ ਆਹ ਤਿਉਹਾਰ ਆਪਣਾ ਆ ਗਿਆ, ਆਹ ਕੁੜੀਆਂ ਨੂੰ ਦੇਣਾ, ਆਹ ਆਪਾਂ ਪੇਕਿਆਂ ਤੋਂ ਲੈ ਕੇ ਆਉਣਾ ਵਾ, ਹੈ ਨਾ। ਵੀ ਇਹ ਵਧੀਆ, ਮੈਂ ਕਿਹਾ ਮੈਂ ਤਾਂ ਮੰਨਦੀ ਵੀ ਇਹ ਗੱਲ ਬਹੁਤ ਵਧੀਆ ਵੀ ਜਿੱਦਾਂ ਆਪਾਂ ਆਪਦੇ ਨਾਲ ਜੁੜੇ ਹੋਏ ਹਾਂ ਪੰਜਾਬੀ ਕਲਚਰ ਨਾਲ, ਜਿੱਥੇ ਮਰਜ਼ੀ ਆ ਜੁੜਨਾ ਵੀ ਚਾਹੀਦਾ, ਮਨਾਉਣੇ ਵੀ ਚਾਹੀਦੇ ਆ। ਵੈਸੇ ਤਾਂ ਹੁਣ ਬਹੁਤ ਜ਼ਿਆਦਾ ਲੋਕ ਵਿੱਚ ਜੇ ਦੀ ਕਈ ਮਤਲਬ ਨਹੀਂ ਵੀ ਮੈਨੂੰ ਇੰਨਾ ਨਹੀਂ ਸੀ, ਵੈਸੇ ਕਈ ਹਟ ਵੀ ਗਏ ਸੀ, ਨਹੀਂ ਮਨਾਉਣੀ ਚਾਹੀਦੀ ਰੱਖੜੀ ਇੱਦਾਂ ਉੱਦਾਂ, ਬਹੁਤ ਆਪਾਂ ਚਲੋ ਗੱਲਾਂ ਵੀ ਸੁਣੀਆਂ ਅਤੇ ਪਰ ਆਪਾਂ ਤਾਂ ਨਹੀਂ ਗੇ ਵੀ ਚਲੋ ਸਿੱਖ ਧਰਮ ਨਾਲ ਸਭ ਨੂੰ, ਸਿੱਖ ਧਰਮ 'ਚ ਹੈਗੇ ਹਾਂ ਆਪਾਂ, ਮੰਨਦੇ ਹਾਂ, ਅਤੇ ਪਰ ਇਹ ਜਿਹੜੇ ਤਿਉਹਾਰ ਆ ਇਹਨਾਂ ਨਾਲ ਆਪਾਂ ਨੂੰ ਖੁਸ਼ੀਆਂ ਮਿਲਦੀਆਂ ਵਾ। ਆਪਾਂ ਜਿਵੇਂ ਸ਼ੁਰੂ ਤੋਂ ਮਨਾਉਂਦੇ ਆਏ ਹਾਂ, ਪਹਿਲਾਂ ਮੰਮੀ ਹੋਣੀ ਵੀ ਅਸੀਂ ਤਾਂ ਵੇਖਿਆ ਉਹ ਵੀ ਮਨਾਉਂਦੇ ਸੀਗੇ। ਪਹਿਲਾਂ ਜਿਵੇਂ ਆਪਣੇ ਸੀਗੀਆਂ ਹੁੰਦੀਆਂ, ਸਾਨੂੰ ਯਾਦ ਆ ਦੁਕਾਨ 'ਤੇ ਅਸੀਂ, ਸਾਡੇ ਨਾਲ ਹੀ ਦੁਕਾਨ ਸੀ ਇੱਕ ਅਤੇ ਛੋਟੀ ਜਿਹੀ ਸੀਗੀ ਵੈਸੇ, ਅਤੇ ਉੱਥੋਂ ਹੀ ਅਸੀਂ ਲੈ ਕੇ ਆਉਂਦੇ ਹੁੰਦੇ ਸੀਗੇ। ਇੱਕ ਹੀ ਤਰ੍ਹਾਂ ਦੀਆਂ ਸਾਰੀਆਂ ਰੱਖੜੀਆਂ ਹੋਣੀਆਂ, ਮੈਨੂੰ ਲੱਗਦਾ ਸਾਰਿਆਂ ਨੂੰ ਯਾਦ ਹੋਣਾ, ਵੱਡੇ ਵੱਡੇ ਹੁੰਦੇ ਸੀ ਫੁੱਲ ਜਿਹੇ ਤਰ੍ਹਾਂ ਦੇ। ਅਤੇ ਉਹ ਮਤਲਬ ਜਿੱਥੋਂ ਅਸੀਂ ਲੈ ਕੇ ਆਉਂਦੇ ਹੁੰਦੇ ਸੀ ਨਾ, ਉਹਦੇ ਕੋਲ ਐਡਾ ਸਾਰਾ ਵੱਡਾ ਸਾਰਾ ਗੱਤਾ ਜਿਹਾ ਹੁੰਦਾ ਸੀਗਾ, ਉਹਦੇ ਉੱਤਰ ਹੀ ਲੱਗੀਆਂ ਹੁੰਦੀਆਂ ਸੀ, ਜਿਵੇਂ ਕਿਸੇ ਨੇ ਇੱਕ ਲੈਣੀ, ਦੋ ਲੈਣੀ, ਕੱਟ ਕੱਟ ਕੇ ਦੇਈ ਜਾਂਦੇ ਸੀਗੇ। ਅਤੇ ਉਵੇਂ ਹੀ ਅਸੀਂ ਮਤਲਬ ਹੁਣ ਤਾਂ ਸ਼ਹਿਰਾਂ 'ਚ ਵੰਨ ਸੁਵੰਨੀਆਂ ਰੱਖੜੀਆਂ ਸੋਹਣੀਆਂ ਸੋਹਣੀਆਂ ਵੀ ਆਉਂਦੀਆਂ ਵਾ ਅਤੇ ਕਈ ਤਰ੍ਹਾਂ ਦੀਆਂ ਆਉਂਦੀਆਂ ਵਾ, ਵੀ ਚਲੋ ਪਏ ਤਾਂ ਹੈ ਨਾ ਕੋਈ ਵੀ ਤਰ੍ਹਾਂ ਦੀ ਮਹਿੰਗਾਈ ਜਿੰਨੇ ਜੋਗਾ ਅਗਲਾ ਲੈ ਕੇ ਦੇਈ ਜਾਂਦਾ, ਪਰ ਅਸਲੀ ਮੇਨ ਤਾਂ ਇਹਦਾ ਹੁੰਦਾ ਵੀ ਭੈਣ ਭਰਾ ਦਾ ਜਿਹੜਾ ਪਿਆਰ ਆ ਉਹ ਆਪਸ 'ਚ, ਇਹ ਜਿਹੜਾ ਰੱਖੜੀ ਦਾ ਤਿਉਹਾਰ ਆ ਭੈਣ ਭਰਾ ਦੇ ਪਿਆਰ ਨੂੰ ਆਪਸ 'ਚ ਬੰਨ੍ਹੀ ਰੱਖਦਾ। ਕਿਤੇ ਨਾ ਕਿਤੇ ਭਰਾ ਵੀ ਆਪਦੇ ਭੈਣਾਂ ਨੂੰ ਬੇਸਬਰੀ ਨਾਲ ਉਡੀਕਦੇ ਆ ਹੈ ਨਾ, ਵੀ ਅੱਜ ਰੱਖੜੀ ਆ, ਮੇਰੀ ਭੈਣਾਂ ਆਉਣਗੀਆਂ। ਅਤੇ ਜਿਹੜੀਆਂ ਭੈਣਾਂ ਵਾ ਉਹਨਾਂ ਨੂੰ ਤਾਂ ਚਾਅ ਹੁੰਦਾ ਹੀ ਹੁੰਦਾ ਵੀ ਅਸੀਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਜਾਣਾ। ਕਿਤੇ ਇਹੋ ਜਿਹੇ ਵੀ ਆ ਵਿਚਾਰੇ ਜਿਹੜੇ ਇਕੱਲੇ ਇਕੱਲੇ ਅੱਜ ਕੱਲ੍ਹ ਦੇ ਟਾਈਮ 'ਚ ਹੈ ਨਾ, ਤੇ ਵੀ ਕੋਈ ਭੈਣ ਇਕੱਲੀ ਆ, ਕੋਈ ਭਰਾ ਇਕੱਲਾ ਵਾ ਨਾ, ਉਹ ਵੀ ਦੇਖਦੇ ਵੀ ਆ ਨਾ ਵੀ ਸਾਡੇ ਵੀ ਜੇ ਇੱਕ ਭੈਣ ਹੋਰ ਹੁੰਦੀ ਜਾਂ ਵੀ ਮੇਰੀ ਭੈਣ ਹੁੰਦੀ ਤਾਂ ਮੇਰੇ ਵੀ ਅੱਜ ਰੱਖੜੀ ਬੰਨ੍ਹਦੀ, ਜਾਂ ਕੋਈ ਭੈਣਾਂ ਵਿਚਾਰੀਆਂ ਇਕੱਲੀਆਂ ਹੁੰਦੀਆਂ, ਉਹਨਾਂ ਨੂੰ ਵੀ ਹੁੰਦਾ ਜੇ ਮੇਰਾ ਵੀਰ ਹੁੰਦਾ ਮੈਂ ਵੀ ਰੱਖੜੀ ਬੰਨ੍ਹਦਾ। ਚਲੋ ਉਹ ਤਾਂ ਹੈ ਨਾ ਪਰਮਾਤਮਾ ਦੇ ਰੰਗ, ਤੇ ਆਪਾਂ ਤਾਂ ਚਲੋ ਐਂ ਕਹਿੰਦੇ ਹਾਂ ਵੀ ਹਰੇਕ ਭੈਣ ਨੂੰ ਹਰੇਕ ਭਰਾ ਦੇ ਹਰੇਕ ਭੈਣ ਨੂੰ ਆਪਦੇ ਭਰਾ ਦੇ ਗੁੱਟ 'ਤੇ ਬੰਨ੍ਹਣ, ਰੱਖੜੀ ਬੰਨ੍ਹਣ ਵਾਲਾ ਹੋਵੇ ਅਤੇ ਹਰੇਕ ਭਰਾ ਜਿਹੜਾ ਵਾ ਉਹਦੀ ਇੱਕ ਭੈਣ ਹੋਵੇ ਜਿਹੜੀ ਉਹਦੀ ਗੁੱਟ 'ਤੇ ਰੱਖੜੀ ਬੰਨੇ, ਅਤੇ ਵੀ ਦੋ ਬੱਚੇ ਹੋਣ ਅਤੇ ਜਿਹੜੇ ਭੈਣ ਭਰਾ ਜਿਹੜੇ ਆਪਦੇ ਆ ਨਾ, ਜਿਹੜੇ ਤਿਉਹਾਰ ਆਪਣੇ ਚੱਲੇ ਆ, ਅਤੇ ਉਹ ਵੀ ਇੱਦਾਂ ਹੀ ਚੱਲਦੇ ਰਹਿਣ, ਗਾਂਹ ਦੀ ਗਾਂਹ ਪੀੜ੍ਹੀਆਂ ਦਰ ਪੀੜ੍ਹੀਆਂ ਮਨਾਉਣ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਵੈਸੇ ਮੈਨੂੰ ਲੱਗਾ, ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਝੀ ਕਰਦੀ ਹਾਂ, ਰੱਖੜੀਆਂ ਆਈਆਂ ਸੀਗੀਆਂ ਅਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ ਇੱਕ, ਅਤੇ ਨਾਲੇ ਆਪਾਂ ਦੱਸਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਬਾਕੀ ਜਿਵੇਂ ਮਨਾਉਂਦੇ ਹਾਂ ਆਪਾਂ, ਉਹ ਤਾਂ ਸਭ ਨੂੰ ਪਤਾ ਹੀ ਆ ਵੀ ਜਿਵੇਂ ਕਈ ਭੈਣਾਂ ਤਾਂ ਵਰਤ ਰੱਖ ਕੇ ਕਈ ਥਾਵਾਂ 'ਤੇ ਆ ਵੀ ਸੁੱਚੇ ਮੂੰਹ, ਜਿਵੇਂ ਹੁਣ ਆਪਾਂ ਸੁਣਦੇ ਹਾਂ ਨਾ ਨਾਲ ਫਰੈਂਡਾਂ ਵਾ ਕਿਸੇ ਦੇ ਕਿੱਦਾਂ ਮਨਾਉਂਦੇ ਆ, ਕਿਸੇ ਦੇ ਕਿਵੇਂ ਮਨਾਉਂਦੇ ਆ। ਕਈ ਤਾਂ ਵਰਤ ਰੱਖ ਕੇ ਸੁੱਚੇ ਮੂੰਹ ਬਣਾ ਬੰਨ੍ਹਦੇ ਆ ਰੱਖੜੀ ਆਪਦੇ ਭਰਾਵਾਂ ਦੇ, ਕਈ ਥਾਵਾਂ 'ਤੇ ਇੱਦਾਂ, ਕਈ ਥਾਵਾਂ 'ਤੇ ਸੰਧੂਰ ਵੀ ਨਾਲ ਲਾਉਂਦੇ ਆ, ਪਰ ਕਹਿ ਦਿੰਦੇ ਟਿੱਕਾ ਲਾਉਂਦੇ ਆ ਭਰਾ ਦੇ ਲਾਉਂਦੇ ਆ, ਅਤੇ ਕਈ ਕਈ ਥਾਵਾਂ 'ਤੇ ਵੀ ਅਲੱਗ ਅਲੱਗ ਬੰਨ੍ਹਦੇ ਆ। ਅਤੇ ਵੀ ਪਰ ਜਿਵੇਂ ਵੀ ਹੈਗਾ ਵਾ, ਜਿਵੇਂ ਵੀ ਆਪਾਂ ਮਨਾਉਂਦੇ ਹਾਂ, ਵੀ ਮੈਂ ਕਹਿੰਦੀ ਹਾਂ ਵੀ ਇਹ ਬਹੁਤ ਵਧੀਆ ਤਿਉਹਾਰ ਆ ਅਤੇ ਵੀ ਸਭ ਨੂੰ ਮਨਾਉਣਾ ਚਾਹੀਦਾ ਵਾ। ਜਿਹੜਾ ਵੀ ਚਲੋ ਆਏਂ ਨਹੀਂ ਵੀ ਆਹ ਸਾਡਾ ਨਹੀਂ ਤਿਉਹਾਰ, ਅਸੀਂ ਨਹੀਂ ਮਨਾਉਣਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਅਤੇ ਵੀ ਜਿਹੜਾ ਰੱਖੜੀ ਇਹ ਬਹੁਤ ਵਧੀਆ ਵੀ ਜਿਹੜਾ ਹੈਗਾ ਵੀ ਭੈਣ ਭਰਾ ਦਾ ਜਿਹੜਾ ਪਿਆਰ ਆ। ਚਲੋ ਜਿਹੜੇ ਭੈਣ ਭਰਾ ਕੋਲੇ ਨਹੀਂ, ਇੱਕ ਦੂਜੇ ਨੂੰ ਨਹੀਂ ਬੰਨ੍ਹ ਸਕਦੇ, ਅਤੇ ਉਹ ਚਲੋ ਭੈਣਾਂ ਆਪਦੇ ਭਰਾਵਾਂ ਨੂੰ ਭੇਜ ਦਿੰਦੀਆਂ, ਕੋਰੀਅਰ ਕਰਾ ਦਿੰਦੀਆਂ ਰੱਖੜੀ, ਜਾਂ ਜਿਹੜੀਆਂ ਭੈਣਾਂ ਇੱਧਰ ਬੈਠੀਆਂ ਇੰਡੀਆ ਭੇਜ ਦਿੰਦੀਆਂ, ਜਿਹੜੇ ਇੰਡੀਆ ਵਾਲੇ ਆ ਉਹ ਇੱਧਰ ਭੇਜ ਦਿੰਦੇ ਆ, ਅਤੇ ਚਲੋ ਬਾਅਦ 'ਚ ਫਿਰ ਵੀਡੀਓ ਕਾਲ ਕਰਕੇ ਵੇਖ ਲੈਂਦੇ, ਇਹ ਵੀ ਬਹੁਤ ਵਧੀਆ ਵਾ ਹੈ ਨਾ। ਚਲੋ ਇੰਨੇ ਨਾਲ ਨਾ ਭੈਣ ਭਰਾ ਦਾ ਜਿਹੜਾ ਰਿਸ਼ਤਾ ਵਾ ਨਾ ਵੀ ਬਹੁਤ ਉਦੋਂ ਵੀ ਗਹਿਰਾ ਹੋਈ ਜਾਂਦਾ ਵਾ, ਬਣਦਾ ਵਾ। ਜਿਵੇਂ ਹੁਣ ਇਸ 'ਤੇ ਆਪਾਂ ਵੇਟ ਕਰਦੇ, ਭਰਾ ਵੀ ਵੇਟ ਕਰਦੇ, ਭੈਣ ਵੀ ਵੇਟ ਕਰਦੀ ਇਸ ਦਿਨ ਦੀ। ਮੈਂ ਤਾਂ ਇਹੀ ਮੰਨਦੀ ਹਾਂ ਵੀ ਇਹ ਬਹੁਤ ਵਧੀਆ ਤਿਉਹਾਰ ਆ ਅਤੇ ਸਾਰਿਆਂ ਨੂੰ ਆਪਾਂ ਨੂੰ ਮਨਾਉਣਾ ਚਾਹੀਦਾ। ਠੀਕ ਹੈ ਜੀ, ਬਾਏ ਬਾਏ, ਮਿਲਾਂਗੇ ਅਗਲੀ ਵੀਡੀਓ 'ਚ।